ਜਿਹੜੇ ਰੇਟ ਬੋਲੂਗਾ ਨਾ ਬਾਈ, ਪਤਾ ਕਰਿਓ ਕਿਤੋਂ ਹੋਰ।
ਠੀਕ ਹੈ।
ਜਮਾ ਲੋ ਬੋਲ। ਸ਼ਾਇਦ ਇੰਨੇ ਦਾ ਬਾਈ ਸੋਨਾਲੀਕਾ ਟਰੈਕਟਰ ਵੀ ਨਹੀਂ ਆਉਣਾ ਜਿੰਨੇ ਦਾ ਆਪਾਂ ਇਹ ਰੇਟ ਬੋਲੇ।
ਠੀਕ ਹੈ।
ਮਾੜਾ ਰੇਟ ਦਿਖਾ ਦੇ ਕੀ ਹੈ।
4,60,000 ਰੁਪਈਆ।
4,60,000।
ਹਾਂ ਬਾਈ।
ਇਹ ਟਰੈਕਟਰ ਦੇਵਾਂਗੇ ਢਿੱਲੋਂ ਆਪਾਂ 3,85,000। ਨੂੰ ਆਸ਼ਾ ਵੀ ਦੇਤਾ ਕਿਸੇ ਨੇ, ਇੰਨੇ ਦਾ ਆਪਾਂ ਜ਼ਿੰਮੇਵਾਰ ਆ। ਦੋ ਸਿਲੰਡਰ 730 ਬਾਈ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਓਕੇ ਆ, ਛਤਰੀ ਲਾ ਕੇ ਦੇ ਦਾਂਗੇ।
ਹਾਂ ਬਾਈ।
ਤੇ
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਤੁਹਾਨੂੰ ਪੰਜ ਸੱਤ ਟਰੈਕਟਰ ਦਿਖਾਊਂ ਵੀਰੇ।
ਹਾਂ ਬਾਈ, ਰੇਟ ਬਾਈ ਉਹਨਾਂ ਦਾ ਪੂਰਾ ਲੋ ਬੋਲਣਾ ਇੱਥੇ ਵਾਲਾ।
ਜਮਾ ਲੋ ਕਰਨਾ ਜੀ, ਕੋਈ ਪੇਮੈਂਟ ਦੀ ਲੋੜ ਆ ਯਾਰ।
ਹਾਂ ਬਾਈ।
ਤੇ ਜਿਹੜੇ ਰੇਟ ਬੋਲੂਗਾ ਨਾ ਬਾਈ, ਪਤਾ ਕਰਿਓ ਕਿਤੋਂ ਹੋਰ।
ਠੀਕ ਹੈ।
ਜਮਾ ਲੋ ਬੋਲ। ਸ਼ਾਇਦ ਆਪਦੇ ਪੈਸੇ ਪੂਰੇ ਹੀ ਕਰਨੇ ਹੁਣ ਮੈਂ। ਠੀਕ ਹੈ ਗੱਲ ਵੀਰੇ?
ਹਾਂ ਬਾਈ।
ਤੇ ਵੀਰੇ ਉਹ ਗੱਲ ਨਾ ਕਰਿਓ, ਵਿੱਚ ਬਾਈ ਕਹਿ ਦਿੰਦੇ ਆ ਕਿ ਸ਼ਰਮਾ 50-50 ਹਜ਼ਾਰ ਰੁਪਏ ਵੀਡੀਓ ਤੇ ਉਡਾ ਦੇਣਾ, ਹੁਣ ਤੇਰੇ ਕੋਲੇ ਆ ਕੇ ਹੁਣ ਦੱਸ ਕਿੰਨੇ ਉਡਾਏ। ਉਹ ਕੰਮ ਨਹੀਂ ਰਹਿਣਾ ਬਾਈ ਅੱਜ ਤੇ, ਪਰ ਧੱਕਾ ਨਾ ਕਰਿਓ। ਠੀਕ ਹੈ ਗੱਲ?
ਹਾਂ।
ਸਭ ਤੋਂ ਪਹਿਲਾਂ ਆ ਗਿਆ ਹਾਲੈਂਡ, 16 ਮਾਡਲ ਆ, 12ਵੇਂ ਮਹੀਨੇ ਦੀ ਆ, 12ਵੇਂ ਮਹੀਨੇ 'ਚ ਨਿਕਲਿਆ ਇਹ।
ਹਾਂ ਬਾਈ।
ਠੀਕ ਹੈ ਗੱਲ? ਤੇ 17 ਦੀ ਆਰਸੀ ਹੈ।
ਠੀਕ ਹੈ ਬਾਈ।
ਸੁਪਰ ਟਰੈਕਟਰ ਹੈ, 2 ਸਪੀਡ ਹੈ, ਟਾਇਰ ਟੂਰ ਚੰਗੇ ਆ ਬਾਈ, ਅਪੋਲੋ ਦੇ ਆ, ਟਾਇਰ ਹੈਗੇ ਆ 80-85 ਪੈਸੇ।
ਹਾਂ ਬਾਈ।
ਸਾਰਾ ਓਰੀਜਨਲ ਆ ਬਾਈ, ਕਿਤੇ ਕਲਮ ਨਹੀਂ ਲੱਗੀ ਇਹਦੇ। ਠੀਕ ਹੈ ਗੱਲ?
ਠੀਕ ਹੈ ਬਾਈ।
ਤੇ ਇੰਨੇ ਦਾ ਬਾਈ ਸੋਨਾਲੀਕਾ ਟਰੈਕਟਰ ਵੀ ਨਹੀਂ ਆਉਣਾ ਜਿੰਨੇ ਦਾ ਆਪਾਂ ਇਹ ਰੇਟ ਪਾਉਂਦੇ।
ਠੀਕ ਹੈ।
ਮਾੜਾ ਰੇਟ ਦਿਖਾ ਦੇ ਕੀ ਹੈ।
4,60,000 ਰੁਪਈਆ।
4,60,000।
ਹਾਂ ਬਾਈ।
ਇਹ ਟਰੈਕਟਰ ਦੇਵਾਂਗੇ ਢਿੱਲੋਂ ਆਪਾਂ 3,85,000।
ਠੀਕ ਹੈ ਬਾਈ।
ਕਿਉਂ ਹੱਸਦਾ ਤੂੰ?
ਬਹੁਤ ਬਹੁਤ ਡਾਤੇ ਯਾਰ।
ਮੈਂ ਤੈਨੂੰ ਕਿਹਾ ਨਾ, ਅੱਜ ਆਪਾਂ ਰੇਟ ਇੰਨੇ ਲਾਉਣੇ ਆ ਤੇ ਆਪਾਂ ਜਿਹੜੇ ਦਿਖਾਵਾਂਗੇ ਨਾ ਟਰੈਕਟਰ, ਇਹ ਸਟਾਕ ਕੱਢਣਾ ਹੀ ਹੈ।
ਹਾਂ। ਹਾਂ, ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਇਹ 14 ਹਰਿਆਣਾ ਨੰਬਰ ਹੈ।
14 ਹਾਂ ਬਾਈ।
ਜੇ ਤੁਹਾਨੂੰ ਆਸ਼ਾ ਵੀ ਦੇਤਾ ਕਿਸੇ ਨੇ, ਇੰਨੇ ਦਾ ਆਪਾਂ ਜ਼ਿੰਮੇਵਾਰ ਆ। ਦੋ ਸਿਲੰਡਰ 730 ਬਾਈ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਓਕੇ ਆ, ਛਤਰੀ ਲਾ ਕੇ ਦੇ ਦਾਂਗੇ।
ਹਾਂ ਬਾਈ।
ਤੇ ਫੱਟੀ ਹੈਗੀ ਹੈ, ਡੰਡਾ ਸ਼ਾਇਦ ਇਹਦਾ ਹੈ ਹੀ ਨਹੀਂ।
ਠੀਕ ਹੈ ਗੱਲ?
ਠੀਕ ਹੈ ਬਾਈ।
ਤੇ ਜੇ ਕਿਸੇ ਨੇ ਪੱਠੇ ਪੁੱਠੇ ਵਾਸਤੇ ਚਾਹੀਦਾ ਹੋਵੇ, ਟਰਾਲੀ ਵਾਸਤੇ ਬਹੁਤ ਵਧੀਆ ਟਰੈਕਟਰ ਹੁੰਦਾ, ਖਰਚਾ ਖੁਰਚਾ ਘੱਟ ਹੁੰਦਾ।
ਹਾਂ ਬਾਈ।
ਠੀਕ ਹੈ ਗੱਲ? ਇਹ ਦੇ ਦਾਂਗੇ ਬਾਈ ਆਪਾਂ 1 ਲੱਖ ਤੇ ਇੱਕੋ ਰੇਟ।
ਇੱਕੋ ਰੇਟ ਬਾਈ।
70,000।
ਠੀਕ ਹੈ ਬਾਈ।
ਠੀਕ ਹੈ ਗੱਲ?
ਹਾਂ ਬਾਈ।
ਉਦੋਂ ਬਾਅਦ ਆ ਗਿਆ, ਪਿੱਛੇ ਆ ਜਾ। ਲਓ ਜੀ, 575। ਠੀਕ ਹੈ ਬਾਈ।
ਹਾਂ ਬਾਈ।
575 ਖੜਾ, 2015, single clutch, simple steering, tyre ਬਾਈ ਹੈਗੇ 90 95। ਟਰੈਕਟਰ ਗੇਅਰ ਇੰਜਨ ਦਾ, ਰੁਪਈਏ ਦਾ ਰੁਪਈਆ ਢਿੱਲੋਂ।
ਠੀਕ ਹੈ ਬਾਈ।
ਠੀਕ ਹੈ ਗੱਲ? ਇਹਦਾ 3.75 ਲੱਖ ਵੀ ਆਪਾਂ ਵੀਡੀਓ 'ਚ ਕਿਹਾ ਹੋਇਆ।
ਹਾਂ ਬਾਈ। ਹਾਂ ਬਾਈ।
ਠੀਕ ਹੈ ਗੱਲ? ਇਹ ਟਰੈਕਟਰ ਦੇਵਾਂਗੇ ਆਪਾਂ ਬਾਈ, ਇਹ ਤੇ 3.25 ਲੱਖ ਲੋਨ ਵੀ ਹੋ ਜੂਗਾ।
ਠੀਕ ਹੈ ਬਾਈ।
ਇਹ ਟਰੈਕਟਰ ਦੇਵਾਂਗੇ ਬਾਈ ਆਪਾਂ 3 ਲੱਖ ਤੇ 10,000। ਦੇ ਦੂ ਕੋਈ 15 ਮਾਡਲ?
ਨਹੀਂ ਹੁੰਦਾ ਬਾਈ।
ਉਸ ਤੋਂ ਬਾਅਦ ਆ ਗਿਆ ਜੀ 60 55।
60 55।
ਇਹ ਬਾਈ ਜੀ 7-7 ਲੱਖ ਰੁਪਏ ਦੇ ਵਿਕੀ ਜਾਂਦੇ ਆ।
ਹਾਂ ਬਾਈ।
ਬਹੁਤ ਸੋਹਣਾ ਟਰੈਕਟਰ ਆ, 20 ਮਾਡਲ ਆ, 21 ਦੀ ਆਰਸੀ ਹੈ।
ਠੀਕ ਹੈ ਬਾਈ।
ਠੀਕ ਹੈ, T20 20 speed gear box ਜੀ।
ਠੀਕ ਹੈ ਬਾਈ।
ਚਾਰੇ ਟਾਇਰ ਨਵੇਂ ਆ ਵੀਰੇ, ਪਿਛਲੇ ਗੁਡੀਅਰ ਦੇ ਆ, ਮੂਹਰਲੇ ਜੇਕੇ ਦੇ ਆ।
ਠੀਕ ਹੈ ਬਾਈ।
ਸੋਨਾ ਨੰਬਰ 1। ਚਾਰੇ ਟਾਇਰਾਂ ਦੇ ਬਿੱਲ ਕਟਾ ਕੇ ਦਊਂ ਜਿਹੜੇ ਬੰਦੇ ਦਾ ਬਾਈ ਟਰੈਕਟਰ ਨੂੰ ਲਵੇ।
ਠੀਕ ਹੈ ਬਾਈ।
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ, ਸਾਰਾ ਸਮਾਨ, ਡੰਡਾ, ਫੱਟੀ, ਛਤਰੀ, ਫਾਈਬਰ ਦੀ ਲਵਾਈ ਆਪਾਂ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ?
ਹਾਂ ਬਾਈ।
ਇੱਥੇ ਮਾਰ ਦਿਓ ਪਹਿਲਾਂ ਤਾਂ ਇੱਕ ਮਿੰਟ, ਹੁਣ ਪੈਸੇ ਦੇਖੀ ਉੱਡਦੇ ਚਾਹੇ।
6,95,000।
ਠੀਕ ਹੈ ਗੱਲ?
ਹਾਂ ਬਾਈ।
ਆਪਾਂ ਪਹਿਲਾਂ ਵਾਲੀਆਂ ਵੀਡੀਓ ਤੇ ਕਿਹਾ ਹੋਇਆ 6.5 ਲੱਖ।
ਹਾਂ ਬਾਈ।
ਇਹ ਟਰੈਕਟਰ ਦੇਵਾਂ ਇੱਕੋ ਰੇਟ, ਯੈਸ ਜਾਂ ਨੋ। 6 ਤੋਂ 6.25 ਤੇ ਲੋਨ ਵੀ ਹੋ ਜੂ ਬਾਈ।
ਹਾਂ ਬਾਈ।
ਤੇ ਟਰੈਕਟਰ ਦੇਵਾਂਗੇ 6 ਲੱਖ ਤੇ 35,000 ਦਾ।
ਠੀਕ ਹੈ ਬਾਈ।
ਇਹ ਥੋੜੇ ਦਿਨਾਂ ਵਾਸਤੇ ਡਿਸਕਾਊਂਟ ਆ ਬਾਈ। ਠੀਕ ਹੈ ਗੱਲ?
ਠੀਕ ਹੈ ਬਾਈ, ਠੀਕ ਹੈ।
ਐਦੂ ਰੁਪਈਆ ਨਹੀਂ ਇਹ ਟਰੈਕਟਰ ਘਟਣਾ, ਬੇਨਤੀ ਹੈ ਹੱਥ ਬੰਨ ਕੇ।
ਠੀਕ ਹੈ ਬਾਈ।
ਉਦੋਂ ਬਾਅਦ ਚ ਇਹ ਦਿਖਾ 960 ਦੇਣਾ ਆਪਾਂ।
ਇਹ
ਉਦੋਂ ਬਾਅਦ ਆ ਗਿਆ ਬਾਈ ਹਾਲੈਂਡ 2014 ਮਾਡਲ, ਟਾਇਰ ਬਿਲਕੁਲ ਤਾਜ਼ੇ ਆ ਬਾਈ।
ਹਾਂ ਬਾਈ।
ਤੇ ਇਹ ਤੇ ਬਾਈ ਬਿੱਲ ਕਟਾ ਕੇ ਦੇਊਂਗਾ। ਪਿੱਛੇ ਆ, ਇਹਦੇ ਤੈਨੂੰ ਸਿਸਟਮ ਦਿਖਾਵਾਂ ਕੀ ਕੁਛ ਲੱਗਿਆ ਢਿੱਲੋਂ।
ਹਾਂ ਬਾਈ।
ਹੁੱਕ ਥੋੜੀ ਜਿਹੀ ਹੋਰ ਟਰੈਕਟਰ ਦੀ ਲੱਗੀ ਆ ਜੀ, ਇਹ ਚੇਂਜ ਕਰਕੇ ਤੁਹਾਨੂੰ।
ਠੀਕ ਹੈ ਬਾਈ।
ਕੰਪੈਸਿਟੀ ਜੈਕ ਲੱਗਿਆ, ਕਿਸੇ ਸ਼ੌਂਕੀ ਨੇ ਲਵਾਇਆ।
ਹਾਂ ਬਾਈ।
ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਲੱਗੀ ਆ। ਆਹ ਉੱਪਰਲਾ ਛੱਜ ਆਪਾਂ ਚੇਂਜ ਕਰਾ ਕਰਾ ਕੇ ਦੇ ਦਾਂਗੇ।
ਠੀਕ ਹੈ ਬਾਈ।
ਨਵੇਂ ਟਾਇਰਾਂ ਦਾ ਬਿੱਲ ਕਟਾ ਕੇ ਦਊਂ ਜਿਹਦੇ ਨਾਲ।
ਠੀਕ ਹੈ ਬਾਈ।
ਪਾਵਰ ਸਟੀਅਰਿੰਗ ਆ, 3 ਸਪੀਡ ਆ, 50 HP ਵਾਲਾ।
ਠੀਕ ਹੈ ਬਾਈ।
ਪੂਰਾ ਸੋਹਣਾ ਟਰੈਕਟਰ ਆ, ਵਿੱਚੋਂ ਵੀ ਦੇਖ ਯਾਰ, ਤੈਨੂੰ ਐ ਨਹੀਂ ਹੈਗਾ। ਅੱਛਾ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਢਿੱਲੋਂ ਸਾਹਿਬ।
ਹਾਂ ਬਾਈ।
ਇਹ ਤੇ ਕੋਈ ਬਾਹਲੇ ਪੈਸੇ ਨਹੀਂ ਲੱਗਦੇ ਹੁੰਦੇ 55 HP ਕਰਾਉਣ ਤੇ।
ਠੀਕ ਹੈ ਬਾਈ।
20,000 ਰੁਪਏ ਲੱਗੂਗਾ, 55 HP ਹੋ ਜੂਗਾ।
ਠੀਕ ਹੈ ਬਾਈ।
ਟਰਬੋ ਹੀ ਲੱਗਣਾ।
ਹਾਂ ਬਾਈ।
ਸਿਰਫ ਸਾਰਾ ਓਰੀਜਨਲ ਟਰੈਕਟਰ ਹੈ ਵੀਰੇ।
ਹਾਂ ਬਾਈ।
ਮਗਰਿਆੜਾਂ ਦੀਆਂ ਉੱਪਰੋਂ ਉੱਪਰੋਂ ਛੱਤਾਂ ਕੱਲੀਆਂ ਪੇਂਟ ਹੋਈਆਂ।
ਠੀਕ ਹੈ ਬਾਈ।
ਠੀਕ ਹੈ ਗੱਲ। 14 ਮਾਡਲ ਹੈ ਵੀਰੇ, ਲੋਨ ਫਾਈਨੈਂਸ 3.5 ਲੱਖ ਰੁਪਏ ਤੇ ਲੋਨ ਫਾਈਨੈਂਸ ਹੋ ਜੂ।
ਠੀਕ ਹੈ ਬਾਈ।
ਇਹ ਟਰੈਕਟਰ ਪਹਿਲਾਂ ਤਾਂ ਇਹਦੇ ਮਾਰ ਦੇ।
4,80,000।
ਹਾਂ, ਇਹ ਟਰੈਕਟਰ ਦੇਵਾਂਗੇ ਇੱਕੋ ਰੇਟ ਕਵਾਂਗੇ, ਬਾਹਲਾ ਉੱਚਾ ਰੁਪਈਆ ਨਹੀਂ ਘਟਣਾ।
ਇੱਕ ਹੀ ਹੈ ਬਾਈ। ਠੀਕ ਹੈ ਬਾਈ।
ਇਹ 4.25 ਲੱਖ ਰੁਪਈਆ।
ਠੀਕ ਹੈ ਬਾਈ।
4,80,000 ਡਿਮਾਂਡ ਆ, 4.5 ਤੋਂ ਪਲੱਸ ਵਿਕੀ ਜਾਂਦੇ ਬਾਈ।
ਠੀਕ ਹੈ ਬਾਈ।
ਕੰਡੀਸ਼ਨ ਆ ਹੋਵੇ ਕੋਈ ਦੇਖ ਨਹੀਂ ਹੋਇਆ। ਉਦੋਂ ਬਾਅਦ 2021 ਮਾਡਲ ਆ, ਸਿਕੰਦਰ ਆ, 3 ਸਪੀਡ, ਸ਼ਟਲ ਗੇਅਰ, ਚਾਰੇ ਟਾਇਰ ਬਿਲਕੁਲ ਤਾਜ਼ੇ ਆ ਵੀਰੇ। ਬਿੱਲ ਘਟਾ ਕੇ ਦੂੰ ਜਿਹੜਾ ਬਾਈ ਲੈ ਕੇ ਜਾਊਗਾ।
ਠੀਕ ਹੈ ਬਾਈ।
ਡੰਡਾ, ਫੱਟੀ, ਛਤਰੀ ਸਭ ਕੁਝ ਸਮਾਨ ਨਾਲ ਆ ਵੀਰੇ।
ਹਾਂ ਬਾਈ।
ਆਪਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਠੀਕ ਆ। ਲੋਨ ਫਾਈਨੈਂਸ ਤੇ ਬਾਈ ਹੋ ਜੂ ਆ 6 ਲੱਖ ਰੁਪਇਆ, ਆ ਸੌਰੀ, 5 ਲੱਖ ਰੁਪਇਆ ਲੋਨ ਹੋ ਜੂਗਾ।
ਠੀਕ ਹੈ ਬਾਈ।
ਤੇ ਇੱਥੇ ਮਾਰੀ ਗਿਆ।
5,95,000।
95,000। ਲੈ ਬੇਨਤੀ ਹੈ ਬਾਈ, ਇਹ ਟਰੈਕਟਰ ਤੋਂ ਰੁਪਿਆ ਨਹੀਂ ਘਟਣਾ।
ਠੀਕ ਹੈ ਬਾਈ।
ਜਿਹਨੇ ਲੈਣਾ ਰੁਪਿਆ ਨਾ ਘਟਾਇਓ।
ਹਾਂ ਬਾਈ।
ਠੀਕ ਆ, ਫਿਰ ਕਹਿੰਦੇ ਹੁੰਦੇ ਆ ਮੂੰਹੋਂ ਮੌਤ ਤਾਂ ਮੰਗਣੀ ਪਰ ਦੇਣੀ ਤਾਂ ਹੈ ਨਹੀਂ ਕਿਸੇ ਨੇ। ਪਰ ਆਪਾਂ ਇਦੋਂ ਘੱਟ ਦੇਣਾ ਨਹੀਂ।
ਹਾਂ। ਠੀਕ ਹੈ ਬਾਈ।
ਤੇ ਜੀ ਤਾਂ ਕਰਦਾ ਨਹੀਂ ਇਹਦਾ ਸਹੀ ਰੇਟ ਬੋਲਣ ਨੂੰ।
ਹਾਂ ਬਾਈ।
5.75-6 ਲੱਖ ਦੇ ਵਿਕੀ ਜਾਂਦੇ।
ਹਾਂ ਬਾਈ।
ਇਹ ਟਰੈਕਟਰ ਦੇਵਾਂਗੇ ਆਪਾਂ 5,35,000 ਦਾ। ਦੇ ਦੂ ਕੋਈ?
ਹਾਂ, ਨਹੀਂ ਹੁੰਦਾ ਬਾਈ।
ਸ਼ਟਲ ਗੇਅਰ, 3 ਸਪੀਡ।
ਹਾਂ ਬਾਈ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਹੈ ਵੀਰੇ ਨਾਲ।
ਹਾਂ ਬਾਈ।
ਟਾਇਰਾਂ ਦੇ ਬਿੱਲ ਕਟਾ ਕੇ ਦੂੰ, ਮੈਂ ਖੁਦ ਪਵਾਇਆ ਟਾਇਰ।
ਠੀਕ ਹੈ ਬਾਈ।
ਪਿਛਲੇ 16 16 ਵਾਲੇ ਟਾਇਰ ਆ, ਮੂਹਰਲੇ 750 ਵਾਲੇ ਆ।
ਠੀਕ ਹੈ ਬਾਈ।
ਮੇਰਾ WhatsApp number 8872945145।
ਹਾਂ ਬਾਈ।
ਕਾਲਿੰਗ ਨੰਬਰ 9478845। ਵੀਡੀਓ ਵਧੀਆ ਲੱਗੀ ਨਾ ਬਾਈ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਜਿਹੜਾ ਟਰੈਕਟਰ ਬੋਲਿਆ ਰੇਟ ਇਹੀ ਰਹਿਣਗੇ।
ਹਾਂ ਬਾਈ।
ਛੋਟਾ ਟਰੈਕਟਰ ਡੰਮੀ ਮਿਲੂਗਾ, ਨਾਲ ਹੀ ਰੁਪਈਆ ਛੋਟ ਕਰਾਂਗੇ ਤੁਹਾਡੇ।
ਠੀਕ ਹੈ ਬਾਈ।
ਵਿੱਚ ਕਹਿਣਗੇ ਸ਼ਰਮਾ ਯਾਰ ਉਹ ਬਾਜ ਨਹੀਂ ਅੱਜ ਤੇਰੀ, ਹੈਨਾ?
ਹਾਂ ਹਾਂ।
ਸਵਾਦ ਨਹੀਂ ਆਇਆ, ਹੈਨਾ?
ਹਾਂ ਹਾਂ।
ਕਈ ਵਾਰ ਮੂਡ ਕਿਹੋ ਜਿਹਾ ਹੁੰਦਾ, ਕਈ ਵਾਰ ਕਿਹੋ ਜਿਹਾ ਹੁੰਦਾ ਬਈ।
ਹਾਂ ਬਾਈ।
ਕਿ ਨਹੀਂ?
ਸਹੀ ਗੱਲ ਹੈ ਬਾਈ।
ਤੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ ਤੇ ਇਹਨੂੰ ਕਰ ਲਿਓ ਫੋਲੋ। ਨਾ ਦਲਾਲੀ ਲਵਾਂ ਤੇ ਨਾ ਦੇਵਾਂ।
ਠੀਕ ਹੈ ਬਾਈ।
ਕੋਸ਼ਿਸ਼ ਕਰਿਓ ਬੁੱਧਵਾਰ ਮੰਡੀ ਤੋਂ ਬਿਨਾਂ ਮੇਰੇ ਕੋਲ ਘਰੇ ਆਓ।
ਹਾਂ ਬਾਈ।
ਠੀਕ ਹੈ ਗੱਲ ਬਾਈ। ਇੱਕ ਬਾਈ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ। ਬਾਈ ਜਗਰਾਉਂ ਤੋਂ ਆਇਆ ਸੀ। ਮੈਂ ਪਰਸੋਂ ਇੱਕ ਸਾਲ ਬਾਅਦ ਦਾਰੂ ਪੀਤੀ ਸੀ। ਮੈਂ ਪਰਸੋਂ ਬਹੁਤ ਪਰੇਸ਼ਾਨ ਸੀ। ਠੀਕ ਹੈ ਗੱਲ। ਮੈਂ ਉਹ ਬਾਈ ਘਰੇ ਆਇਆ, ਮਿਲਕ ਕੇਕ ਦਾ ਡੱਬਾ ਲੈ ਕੇ ਆਇਆ ਬਾਈ।
ਹਾਂ ਬਾਈ।
ਮੈਨੂੰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਪਛਤਾਵਾ ਹੋਇਆ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਬਾਈ। ਸੌਰੀ ਯਾਰ, ਹੱਥ ਬੰਨ੍ਹ ਕੇ ਕਹਿਣਾ ਬਾਈ, ਸੌਰੀ ਯਾਰ, ਮੈਂ ਤੈਨੂੰ ਮਿਲ ਨਹੀਂ ਸਕਿਆ ਬਾਈ। ਤੇ ਯਾਰ ਜੇ ਤੂੰ ਟਰੈਕਟਰ ਲੈਣਾ ਨਾ ਬਾਈ, ਤੇਰੇ ਵਾਸਤੇ ਸਪੈਸ਼ਲ ਰੇਟ ਹੋਊਗਾ। ਮੈਂ ਸ਼ਰਮਿੰਦਾ ਬਾਈ ਇਸ ਗੱਲੋਂ ਕਿ ਮੈਂ ਤੈਨੂੰ ਮਿਲ ਨਹੀਂ ਸਕਿਆ। ਕਿ ਯਾਰ ਬਾਈ ਐਡੀ ਦੂਰੋਂ ਆਇਆ ਨਾ, ਇਸੇ ਗੱਲੋਂ ਆਇਆ ਸੀ, ਮਿਲਕ ਕੇਕ ਦਾ ਵੀ ਡੱਬਾ ਲੈ ਕੇ ਆਇਆ, ਕੋਈ 500-700 ਰੁਪਏ ਦਾ ਹੋਊਗਾ ਉਹ।
ਹਾਂ ਬਾਈ। ਹਾਂ ਹਾਂ ਬਾਈ।
ਕਿਹੜਾ ਮਾਨ ਸਨਮਾਨ ਕਰਕੇ ਆਇਆ ਬਾਈ। ਤੇ ਬਾਈ ਮੇਰਾ ਮੂਡ ਬਹੁਤ ਖਰਾਬ ਆ ਉਸ ਗੱਲੋਂ ਕਰਕੇ। ਸੌਰੀ ਯਾਰ, ਦੁਬਾਰੇ ਫੇਰ ਕਹਿਣਾ ਵੀਰੇ, ਜੇ ਤੂੰ ਕੋਈ ਟਰੈਕਟਰ ਲੈਣਾ ਨਾ ਬਾਈ, ਤੂੰ ਆ ਜੀ, ਵੱਖਰਾ ਹੀ ਰੇਟ ਹੋਊਗਾ ਯਾਰ।
ਹਾਂ ਬਾਈ।
ਠੀਕ ਹੈ ਗੱਲ। ਤੇ ਬਾਈ ਬਣ ਕੇ ਬੇਨਤੀ, ਹੱਥ ਬੰਨ੍ਹ ਕੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਤੇ ਧੂੜ ਕਰ ਦਿਓ ਬਾਈ ਬਣ ਕੇ ਇਸ ਵੀਡੀਓ ਦੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।